ਮੈਂ ਗਿਆ ਸਲੂਨ ਤੇ, ਉੱਥੇ ਜਾ ਕੇ ਪਹਿਲਾਂ ਤੇ ਹਰਗੁਣ ਦੇ ਨਾਲ ਗੱਲ ਕੀਤੀ। ਫਿਰ ਕਹਿੰਦੀ, "ਪਾਪਾ, ਮੈਨੂੰ ਬੈਲੂਨ ਦਿਓ, ਬੈਲੂਨ ਦਿਓ।" ਤੇ ਜਿੱਦਾਂ ਬੋਲਦੀ ਹੁੰਦੀ, ਫਿਰ ਮੈਂ ਜਦੋਂ ਬਲੂਨ ਦਿਖਾਏ ਤੇ ਬੜੀ ਖੁਸ਼ ਹੋਈ। ਫਿਰ ਮੈਨੂੰ ਕਹਿੰਦੀ, "ਮੈਨੂੰ ਲਾਹ ਕੇ ਦਿਓ।" ਮੈਂ ਕਿਹਾ, "ਨਹੀਂ ਪੁੱਤ, ਇਹ ਲਾਹ ਕੇ ਨਾ ਰੱਖਣੇ, ਕੋਈ ਨਹੀਂ, ਤੂੰ ਆਊਂਗੀ ਜਦੋਂ ਤੇਰੇ ਜੋਗੇ ਰੱਖੇ ਆ।" ਤੇ ਫਿਰ ਮੈਂ ਕਿਹਾ, "ਆਹ ਲੈ ਫੜ, ਤੈਨੂੰ ਲਾਹ ਕੇ ਦੇ ਤਾ ਈ।" ਫਿਰ ਹੱਸ ਪਈ, ਖੁਸ਼ ਹੋ ਗਈ। ਬਸ ਇੰਨੀ ਕੁ ਗੱਲਬਾਤ ਕੀਤੀ।
ਨਾਲੇ ਅੱਜ ਆਹ ਮੰਜਾ ਬਣਾਇਆ ਨਵਾਂ, ਉਹਦੇ ਉੱਤੇ ਫਿਰ ਦੁਪਹਿਰੇ ਧੁੱਪੇ ਡਾਹ ਕੇ ਹੁਣ ਸਾਗ ਦੀ ਚੁਣਾਈ ਹੋਣ ਡਈ, ਸਾਫ਼ ਸਫਾਈ। ਅੱਜ ਆਂਹਦੇ ਸਾਗ ਬਣਾਉਣਾ ਸਰ੍ਹੋਂ ਦਾ। ਦੁਪਹਿਰੇ ਕਹਿੰਦਾ ਨਾਲ ਫਰੂਟ, ਨਾਲ ਸਲਾਦ ਰੱਖਿਆ ਖਾਣ ਨੂੰ, ਪਪੀਤਾ ਕੱਟਿਆ, ਅਮਰੂਦ, ਸੇਬ।
ਕੀ ਹੋਇਆ, ਕੀ ਕਹਿਣ ਦੀ?
ਮੈਂ ਕਿਹਾ ਕਿਰਨ ਵੀ ਨਹੀਂ ਠੀਕ ਜ਼ਿਆਦਾ, ਕਾਕਾ ਵੀ ਨਹੀਂ। ਉਹਦੇ ਹੁਣ ਟੈਸਟ ਹੋਣ ਡੇ ਕਾਕੇ ਦੇ, ਜਿੱਥੇ ਆ ਵਿਸ਼ਾਲ ਦੇ ਪਿਛਲੇ ਹੌਸਪੀਟਲ ਹੈ ਨੀ, ਉੱਥੇ ਗਏ ਸਾਰੇ।
ਉਹਦੇ ਨਿੱਕੇ ਜਿਹੇ ਦੇ ਵੀ ਟੈਸਟ ਹੋਣ ਡੇ।
ਹੋਣੇ, ਹੁਣ ਫਿਰ ਕੀ ਕਰਨਾ।
ਤੁਹਾਡਾ
ਠੰਡ ਲੱਗ ਗਈ, ਚੱਲ ਗਏ ਵੀ ਟਿਕਣ ਦੇ ਨਹੀਂ, ਘਰ ਟਿਕਣਾ ਚਾਹੀਦਾ ਜਿੱਦਾਂ ਮਰਜ਼ੀ ਹੋਵੇ।
ਨਹੀਂ, ਉਹਨੇ ਠੰਡੇ ਪਾਣੀ ਨਾਲ ਨਹਾ ਲਿਆ ਨਾ ਕਿਰਨ ਨੇ ਕੱਲ੍ਹ।
ਨਹਾ ਲਿਆ ਜਾਂ ਕਿੱਦਾਂ ਵੀ ਤੇ, ਪਰ ਗਏ ਵੀ ਤੇ ਹੈ ਨਾ ਘੁੰਮਣ ਫਿਰਨ ਨੂੰ ਵੀ ਕਿ ਆਪਣੀ ਮੰਮੀ ਨੂੰ ਲੈ ਕੇ। ਤੇ ਇਹ ਘਰ ਰਹਿ ਪੈਂਦੀ। ਚਲੋ ਉਹ ਜਾਂਦੇ ਤੇ ਜਾਣ। ਹੁਣ ਰਾਤ ਦਾ ਕੋਈ ਲਾਗੇ ਨਹੀਂ ਅਜੇ, ਕੋਈ ਗੱਲ ਨਹੀਂ, ਕੋਈ ਪਤਾ ਨਹੀਂ, ਥਹੁ ਨਹੀਂ ਕਿਸੇ ਨੇ ਲਿਆ।
ਸ਼ੁਰੂਆਤ ਇੱਥੋਂ ਕਰਿਆ ਕਰਨੀ ਹੁਣ ਵਲੌਗ ਦੀ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਕਿੱਦਾਂ ਸਾਰੇ, ਕਾਇਮ ਹੋ? ਮੈਂ ਬਹੁਤ ਵਧੀਆ, ਚੜ੍ਹਦੀ ਕਲਾ, ਨਜ਼ਾਰੇ ਆ। ਕਈ ਵਾਰੀ ਕਹਿੰਦਾ ਸਲੂਨ ਤੇ ਫਿਰ ਟਾਈਮ ਨਹੀਂ ਲੱਗਦਾ। ਵਾਹਿਗੁਰੂ ਦੀ ਬਹੁਤ ਕਿਰਪਾ, ਐਵੇਂ ਆਖੀਏ ਸੱਚੇ ਪਾਤਸ਼ਾਹ ਦੀ, ਤੇ ਉਹਨੇ ਥੋੜ ਨਹੀਂ ਆਉਣ ਦਿੱਤੀ, ਕੰਮ ਚੱਲੀ ਜਾਂਦਾ ਆ। ਬਹੁਤ ਵਧੀਆ, ਬਹੁਤ ਜ਼ਿਆਦਾ ਸੋਹਣਾ। ਬਸ ਲਾਈਟ ਨਾ ਬੰਦ ਹੋਵੇ, ਮੈਨੂੰ ਲਾਈਟ ਮਾਰਦੀ। ਜਦੋਂ ਲਾਈਟ ਬੰਦ ਹੁੰਦੀ ਨਾ, ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਵਾ। ਜਿਹੜੀ 3 ਦਿਨ ਹੋਣਾ ਲਾਈਟ ਨਹੀਂ ਆਈ, ਬੜਾ ਨੁਕਸਾਨ ਹੋਇਆ। ਹੁਣ ਲਾਈਟ ਆਈ ਜਾਂਦੀ ਆ, ਹੁਣ ਦੌੜਦਾ ਕੰਮ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਹੈ। ਹੁਣ ਮੈਂ ਚੱਲਿਆ ਸਲੂਨ ਤੇ ਕਈ ਵਾਰੀ ਵਲੌਗ ਵਗੈਰਾ ਥੋੜ੍ਹਾ ਘੱਟ ਸ਼ੂਟ ਹੁੰਦਾ ਆ, ਉਹਦੇ ਲਈ ਮਾਫੀ, ਕਿਉਂਕਿ ਉੱਥੇ ਵੀ ਬਹਿਣਾ ਪੈਂਦਾ ਆ। ਤੇ ਹੁਣ ਮੈਂ ਚੱਲਿਆ ਆ। ਓਕੇ ਜੀ। ਘਰੇ ਕੋਈ ਨਹੀਂ ਹੈਗਾ ਵੀ, ਤੇ ਮੰਮੀ ਗਏ ਹੋਏ ਕਿਰਨ ਦੀਦੀ ਹੁਣਾਂ ਵੱਲੋਂ ਹੌਸਪੀਟਲ ਗਏ ਕਿਰਨ ਦੀਦੀ ਨੂੰ ਲੈ ਕੇ, ਤੇ ਕਾਕੇ ਨੂੰ, ਕਾਕੇ ਦੇ ਟੈਸਟ ਹੋਣ ਡੇ। ਦੋਨੋਂ ਜਾਣਿਆਂ ਦਾ ਕੰਮ ਖਰਾਬ ਹੋ ਗਿਆ ਬਹੁਤ ਜ਼ਿਆਦਾ। ਮਹਾਰਾਜ ਮਿਹਰ ਰੱਖੇ, ਮੇਰੀ ਭੈਣ ਠੀਕ ਹੋ ਜਾਏ, ਸੱਚੇ ਪਾਤਸ਼ਾਹ ਕਰੇ ਕਿਰਪਾ। ਤੇ ਹੁਣ ਮੈਂ ਵੀ ਚੱਲਿਆ ਵਾਂ ਥੋੜ੍ਹਾ ਪਹਿਲਾਂ ਡੈਡੀ ਜੀ ਦੇ ਨਾਲ ਜਾਣਾ ਪੈਣਾ ਮੈਨੂੰ ਕੰਮ, ਉਹ ਕਚਹਿਰੀ ਜਾਣਾ ਹੈ ਆਪਾਂ, ਉੱਥੇ ਆਪਾਂ ਨੂੰ ਥੋੜ੍ਹਾ ਕੰਮ ਆ। ਤੇ ਆਹ ਸ਼ੀਸ਼ਾ ਬੰਦ ਕਰ ਦਿੰਦੇ ਕਿਉਂਕਿ ਦੁੱਧ ਜੇ ਗਰਮ ਆ, ਉੱਦਾਂ ਰੱਖਿਆ ਹੋਇਆ ਵੀ ਆਪਣਾ ਠੰਡਾ ਹੋ ਜੇ, ਫਿਰ ਹੀ ਫਰਿੱਜ 'ਚ ਰੱਖਾਂਗੇ।
ਅੱਜ ਐਤਵਾਰ ਵਾ ਤੇ ਅੱਜ ਮੁੰਡੇ ਧੁੱਪ ਡੇ ਨੇ ਸੇਕਣ। ਅੱਜ ਮੁੰਡੇ, ਉਹ ਮੰਗਲਵਾਰ ਸੱਚ, ਮੈਂ ਮੰਗਲਵਾਰ ਕਹਿਣਾ ਸੀ, ਮੈਂ ਐਤਵਾਰ ਕਹੀ ਜਾਂਦਾ। ਮੰਗਲਵਾਰ ਅੱਜ ਮੁੰਡੇ ਡੇ ਧੁੱਪ ਸੇਕਣ, ਕਿਉਂਕਿ ਅੱਜ ਤੁਹਾਨੂੰ ਪਤਾ ਮੰਗਲਵਾਰ ਮੱਠਾ ਹੀ ਰਹਿਣਾ। ਬਟਾਲੇ ਸਰ ਜੇ ਬੱਤੀ ਬੰਦ ਹੁੰਦੀ, ਲੋਕਾਂ ਨੇ ਕਰਨ ਆਉਣਾ ਇੱਥੇ।
ਅੱਜ ਬੱਤੀ ਆ ਰਹੀ ਭਾਜੀ।
ਪਰ ਹੁਣ ਅਸੀਂ ਹਰ ਮੰਗਲਵਾਰ ਕਹਿੰਦੇ ਬੱਤੀ ਨਹੀਂ ਆਉਂਦੀ, ਬੱਤੀ ਨਹੀਂ ਆਉਂਦੀ। ਉਹ ਗੱਲ ਹੋਈ, ਸ਼ੇਰ ਆ ਗਿਆ, ਸ਼ੇਰ ਵਾਲਾ ਕੰਮ ਹੋਇਆ ਕਿ ਨਹੀਂ ਅੱਜ? ਮੈਂ ਅੱਗੇ ਵੇਖਣਾ, ਅੱਜ ਕੋਈ ਆਇਆ ਨਹੀਂ, ਉਹ ਹਿਸਾਬ ਹੋਇਆ ਈ। ਅੱਜ ਬੱਤੀ ਆ ਗਈ ਓ। ਮੈਂ ਅੱਗੇ ਉਹਦਾ ਨਾ ਮੈਂ ਭਾਜੀ ਨੂੰ ਕਹਿਣ ਡਿਆ, ਮੈਂ ਕਿਹਾ, ਅੱਜ ਬੱਤੀ ਆਉਣੀ ਜੇ ਵੇਖ ਲਓ, ਕਿਉਂਕਿ 3 ਦਿਨ ਬੱਤੀ ਨਹੀਂ ਨਾ ਆਈ ਵਿੱਚੋਂ। ਉਹ ਤਾਂ ਉਹਨਾਂ ਨੇ ਅੱਜ ਬੱਤੀ ਦੇ ਦਿੱਤੀ ਹੈ ਵੀ ਬੱਤੀ ਨਹੀਂ ਨਾ ਬੰਦ ਕਰਨੀ। ਹੁਣ ਫੇਰ ਤੁਸੀਂ ਚਿੰਤਾ ਨਾ ਕਰੋ ਵੀ ਆਹ ਮਹੀਨਾ ਛੱਡ ਕੇ ਅਗਲੇ ਮਹੀਨੇ ਮੇਰੇ ਹਿਸਾਬ ਨਾਲ ਬੱਤੀ ਫੇਰ ਬੰਦ ਰਹਿਣੀ, ਵੇਖ ਲਿਓ। ਆਹ ਆਪਣੇ ਰੋਡ ਤੇ ਵਲੇ ਪਰਾਂ ਕਰਨੇ ਇਹਨਾਂ ਨੇ। ਹਾਂ, ਇੱਕ ਅੱਧਾ ਮਹੀਨਾ ਬੱਤੀ ਆਊ ਅਜੇ।
ਨਹੀਂ, ਇਹਨਾਂ ਨੇ ਕੀਤੇ ਇਹੋ ਠੰਡ 'ਚ ਹੀ ਕਰਨੇ, ਗਰਮੀ 'ਚ ਨਹੀਂ ਕਰਨੇ।
ਗਰਮੀ 'ਚ ਨਹੀਂ, ਇਹੋ ਧੁੰਦ ਜਿਹੇ 'ਚ ਕਰ ਲੈਣਾ, ਕਿਉਂਕਿ ਡੈਡੀ ਜੀ ਧੁੰਦ ਦੇ ਵਿੱਚ ਨਾ ਪਤਾ ਕੀ ਹੁੰਦਾ, ਉਹ ਕੰਮ ਮੱਠਾ ਹੁੰਦਾ ਵਾ ਥੋੜਾ ਜਿਹਾ, ਸਲੂਨ ਦਾ ਹੋ ਜਾਂਦਾ।
ਨਹੀਂ, ਜਿਆਦੀ ਧੁੰਦ 'ਚ ਵੀ ਨਹੀਂ, ਉਹਨਾਂ ਕੋਲ ਨਹੀਂ ਹੋਣੇ, ਇਹ ਹੋਣੇ ਹੀ ਹੋਣੇ ਜਿਹੜਾ ਮੌਕਾ ਮਿਲਣਾ।
ਪਰ ਇਹ ਵੀ ਅਜੇ ਮੈਂ ਪੁੱਛਿਆ, ਕਹਿੰਦੇ ਨਹੀਂ ਅਜੇ ਨਹੀਂ, ਅਜੇ ਨਹੀਂ ਕਰਨਾ ਮਹੀਨਾ, ਕਹਿੰਦੇ ਅਜੇ ਨਹੀਂ ਕਰਨਾ ਮਹੀਨਾ ਇੱਕ, ਐਦਾਂ ਕਹਿੰਦੇ ਅਜੇ। ਚੰਗਾ ਸਗੋਂ ਭਰਾਵਾ ਮਹੀਨਾ ਅਜੇ ਰੋਜਣ ਕੰਮ ਤੇ ਮਹਾਂ ਤੁਰਿਆ ਹੈ।
ਆਪਣਾ ਕੰਮ ਵੀ ਨਵਾਂ ਨਵਾਂ ਹੈਗਾ ਵਾ।
ਆਹ ਕੰਮ ਹੀ ਨਵਾਂ। ਚਲੋ ਚੱਲੀਏ ਫਿਰ। ਡੈਡੀ ਨੇ ਦੰਦ ਲਵਾ ਕੇ ਲਿਆਂਦੇ ਬੜੇ ਚਾਅ ਦੇ ਨਾਲ, ਤੇ ਅੱਧਾ ਪੀੜ ਕਢਾ ਵੀ ਆਇਆ ਈ ਓ। ਉਹ ਵੀ ਕਿਸੇ ਉਹ ਵਢਾਲੇ ਹੋਵੇ ਅੱਧੇ।
ਹਾਲ ਫੇਰ ਉਹਨਾਂ ਪਟਾਇਆ। ਹੁਣ ਇਹ ਕਢਾਉਣ ਜਾਣਾ ਕੱਲ੍ਹ।
ਅੱਧਾ ਪੀੜ ਜਿਹੜਾ ਉਹਨਾਂ ਵੱਢਤਾ ਹੁਣ ਚਬਾੜਾ।
ਰੋਟੀ ਖਾਣਾ ਮੁਸ਼ਕਲ ਹੋਈ।
ਉਹ ਤੇ ਹੈ ਵੱਖਰਾ ਹੀ ਮੱਝ ਦੇ ਜਿੱਦਾਂ ਵੱਖਰੇ ਉਹ ਗਾਲੀ ਜੀ ਕਰਦੀ ਨਜ਼ਰ ਆਉਂਦੀ ਏਦਾਂ।
ਹਾਂ, ਲੈ ਵੀ ਜਾਣ ਦੇ ਮਿੱਤਰੋ। ਇੱਧਰ ਕੰਮ ਚੱਲੀ ਜਾਂਦਾ ਦੋ ਦੋ। ਸੜਕ ਬਣ ਡਈ ਏ, ਲੁੱਕ ਪੈਣ ਡਈ ਏ, ਬਹੁਤੀ ਸਮੈਲ ਆਉਣ ਡਈ ਲੁੱਕ ਦੀ। ਤੇ ਆਹ ਰੋਡ ਬਣ ਚੱਲਿਆ, ਕਾਹਨੂੰਵਾਂ ਰੋਡ ਨਵਾਂ। ਆਹ ਲੁੱਕ ਵਾਲਾ ਖਲੋਤਾ ਟਿੱਪਰ, ਟਰੱਕ ਜਿਹਾ ਆਣ ਕੇ। ਆ ਜਾਓਗੇ ਤੁਸੀਂ, ਕੀ ਸੁੰਘਣ ਡਏ ਜੇ? ਡੈਡੀ ਕਰਨ ਡੇ ਕਿਰਨ ਦੀ ਨੂੰ ਫੋਨ, ਹਾਲ ਚਾਲ ਡੇ ਪੁੱਛਣ। ਕਿਰਨ ਦੀ ਦਾ ਚੱਲੇ ਆ ਪਤਾ ਲੈਣ ਵਾਸਤੇ, ਉਹ ਨਾ ਹੌਸਪੀਟਲ ਐਡਮਿਟ ਨੇ ਤੇ ਉੱਥੇ ਚੱਲੇ ਆ ਹੁਣ ਸੁਖਮਨੀ ਹੌਸਪੀਟਲ ਤੇ ਚੁੰਗੀ ਦੇ। ਲੈ ਵੀ ਮਾਤਾ ਸੁਲੱਖਣੀ ਦੇ ਗੇਟ ਦੇ ਅੱਗੇ ਆਪਾਂ ਪਹੁੰਚ ਗਏ ਹੁਣ, ਕਾਦੀਆਂ ਚੁੰਗੀ ਜਾ ਰਹੇ ਆ, ਇਹਦੇ ਨਾਲ ਹੀ ਹੌਸਪੀਟਲ। ਮੈਂ ਕਿਹਾ ਹੋ ਆਈਏ, ਮੁੜ ਕੇ ਕਿਰਨ ਦੀਦੀ ਆਖੇ ਨਾ ਵੀ ਹਾਂ ਇਹ ਆਇਆ ਨਹੀਂ ਆਈ, ਤੇ ਮੈਂ ਚੱਲ 10 ਮਿੰਟ ਹੋ ਆਉਂਦੇ ਆ ਯਾਰ। ਮੈਂ ਕਿਹੜਾ ਚਲੋ ਫੜ ਕੇ ਯਕਦਮ ਠੀਕ ਕਰ ਦੇਣਾ ਆ, ਬਸ ਇਹ ਹੋ ਜਾਂਦਾ ਬੰਦੇ ਨੂੰ ਜਦੋਂ ਕੋਈ ਬੰਦਾ ਲਾਗੇ ਚੜ੍ਹਨਾ, ਇੰਨੇ ਨਾਲ ਹੋ ਜਾਂਦਾ ਵੀ ਨਹੀਂ ਯਾਰ ਫਲਾਣਾ ਬੰਦਾ ਆਇਆ ਸੀਗਾ ਪਤਾ ਲੈਣ ਵਾਸਤੇ। ਫਿਰ ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਠੀਕ ਆ।
ਚਲੋ ਵਧੀਆ ਚਾਹੀਦਾ। ਆਹ ਮੈਂ ਇੱਕ ਚੀਜ਼ ਵੇਖਣ ਡਿਆ, ਆਹ ਬਹੁਤ ਵਧੀਆ ਬਾਬਾ ਜੀ ਦੀ ਫੋਟੋ ਲਾਈ ਬੜੀ ਟਿਕਾਣੇ, ਹਨਾ? ਹਾਂ, ਤੇ ਮੈਂ ਰੋਟੀ ਲਿਆਂਦੀ, ਖਾਣੀ ਜੀ? ਗੱਡੀ 'ਚ ਪਈ ਜੀ ਰੋਟੀ। ਰੋਟੀ ਖਾਣੀ ਜੀ ਮਾਰੇ? ਲਿਆਂਦੀ ਜੀ ਯਾਰ ਮੈਂ, ਗੱਡੀ 'ਚ ਪਈ ਆ। ਹੈਂ?
ਇਹਨਾਂ ਵਾਲੀ ਗੱਡੀ 'ਚ ਰੱਖ ਦੋ, ਫਿਰ ਲੈ ਜਾਵਾਂਗੇ।
ਆਹ ਨਾਲ ਲੈ ਜਾਓ ਯਾਰ, ਸਹੀ ਗੱਲ ਈ। ਚੁੱਪ ਕਰਕੇ ਵਾਹਿਗੁਰੂ ਦੇ ਨਾਲ ਲੈ ਗਏ। ਹਾਂ, ਅੱਖਾਂ ਗੇੜੀਆਂ ਈ। ਇਹ ਲੈ, ਅੱਖਾਂ ਜ਼ੂਮ ਕਰਤਾ ਈ। ਐ ਕਰੋ, ਨੇਤਰ ਬੰਦ ਕਰੋ। ਮੇਰੇ ਭਾਜੀ ਆਹ ਇਹ ਵੀ ਲਫ਼ਜ਼ ਹੈਗਾ ਨਾ ਨੇਤਰ, ਹੁਣ ਨਹੀਂ ਕੋਈ ਵੀ ਕਹਿੰਦਾ ਹਨਾ।
ਬਸ ਜੀ।
ਹੁਣ ਤੇ ਸਾਰੇ ਕਹਿੰਦੇ ਡੇਲੇ ਕੱਢੀ ਜਾਣਾ ਬਸ।
ਸਹੀ ਗੱਲ।
ਨੇਤਰ ਨੁੱਤਰ ਕੋਈ ਨਹੀਂ ਕਹਿੰਦਾ ਕੁੰਦਾ, ਐਵੇਂ ਗੱਲਾਂ ਹੀ ਆ। ਮੈਂ ਤਾਂ ਚੱਲਾਂ। ਵਾਹਵਾ ਵਾਹਵਾ ਚਿਰ ਦੇ ਆਏ ਭਾਜੀ ਤੁਸੀਂ ਇੱਥੇ।
ਸਵੇਰੇ ਤੇ ਆਏ 11 ਕੁ ਵਜੇ ਦੇ।
ਮੁੰਡੇ ਦੀ ਦਵਾਈ ਇੱਥੋਂ ਲਈ?
ਨਾ, ਅਜੇ ਉਧਰੋਂ। ਮੈਂ ਕਿਹਾ ਮਾੜਾ ਬੁਖਾਰ ਨੂੰ ਦਿਖਾ ਲੈਂਦੇ ਉੱਥੋਂ।
ਹੂੰ ਹੂੰ ਚਲੋ ਕੋਈ ਨਾ।
ਹੁਣ ਤੇ ਗਏ।
ਮੈਡਮ ਆ ਕੋ ਬੰਨ ਲਿਆ ਜੀ ਹੁਣ? ਹੈਂ, ਕੀ ਹੈ? ਮੂੰਗਫਲੀ ਵੱਜ ਗਈ, ਮੂੰਗਫਲੀ। ਅੱਛਾ ਅੱਛਾ, ਰਿਓੜੀ। ਉਹ ਟੋਪੀ ਲਿਆਤੀ ਉਹ ਇਹਨਾਂ ਮੂੰਗਫਲੀ ਪਾਉਣ ਲੱਭਣਾ।
2 ਮਿੰਟ ਰੁਕ ਜਾ, ਸੁੱਟ ਹੁੰਦੇ ਬਾਹਰ।
ਬੁਲਟ ਪੁਰਾਣੀ ਨਹੀਂ ਮੈਡਮ, ਤੁਸੀਂ ਨਾ ਏਦਾਂ ਕਰੋ।
ਚਲ ਕੋਈ ਗੱਲ ਨੀ, ਕਰਨ ਦੇ ਯਾਰ।
ਕਰ ਲੈਂਦੇ ਯਾਰ, ਕਰ ਦੋ ਮਿੰਟ।
ਯਾਰ ਭਾਜੀ, ਮੈਂ ਸਿਰ ਤੇ ਬੰਦ
ਨਾ ਯਾਰ, ਨਾ ਕਰੋ, ਇਹਨਾਂ ਉਦਾਂ ਪਾੜ ਦੇਣੀ ਧੂ ਧੂ ਕੇ।
ਮੇਰੇ ਸਿਰ ਦਾ ਤਾਜ ਹੈਗਾ ਇਹ।
ਰਾਜੇ ਭਾਜੀ, ਗਾਣਾ ਕਿਹੜਾ ਲੱਗਿਆ ਇੱਕ ਵਾਰੀ ਉਹ ਦੱਸ ਦੋ ਭਾਜੀ।
ਮੈਂ ਤੁਹਾਨੂੰ ਕਹਿੰਦਾ ਭਾਜੀ, ਇੱਕ ਮਿੰਟ ਅੱਗੇ ਆ ਗਏ।
ਨਹੀਂ ਤਾਂ ਗਾਣਾ ਕਿਹੜਾ ਲੱਗਿਆ ਭਲਾ? ਭਰਾ ਆਇਆ ਮਿਲਣ ਵਾਸਤੇ ਤੇ ਨਾਲੇ ਇਹ ਪਤਾ ਲੈਣ ਆਇਆ, ਕਹਿੰਦਾ ਕੀ ਹਾਲ ਚਾਲ ਤੇਰੇ ਹੱਥ ਦਾ ਤੇ ਕਿੱਦਾਂ ਫਿਰ, ਠੀਕ ਠਾਕ?
ਵਾਹ, ਵਧੀਆ ਵਧੀਆ, ਤੁਸੀਂ ਹੈਂ?
ਭਜਾਇਆ ਤੇ ਨਹੀਂ ਮੋਟਰਸਾਈਕਲ? ਮੋਟਰਸਾਈਕਲ ਨਹੀਂ ਭਜਾਇਆ ਫਿਰ?
ਨਹੀਂ ਨਹੀਂ।
ਚੱਲ ਠੀਕ ਠੀਕ। ਹੋਰ ਮਾਮੇ ਦਾ ਸੁਣਾ, ਠੀਕ ਹੈ?
ਠੀਕ ਆ, ਵਧੀਆ।
ਚਲ ਵਧੀਆ। ਸੰਦੀਪ ਹੁਣੀ ਲੱਗੇ ਠੀਕ ਠਾਕ?
ਹਾਂ, ਸੰਦੀਪ ਹੁਣੀ ਵੀ ਠੀਕ ਠਾਕ, ਸਭ ਵਧੀਆ ਵਾ, ਤੁਸੀਂ ਸੁਣਾਓ?
ਚੱਲ ਚੱਲ ਵਧੀਆ ਚਾਹੀਦਾ ਹੈ ਭਰਾਵਾ। ਬੜਾ ਚਾਅ ਚੜਦਾ ਜਦੋਂ ਮਿਲਣ ਆਉਂਦਾ ਨਾ। ਸਹੀ ਗੱਲ ਹੈ, ਮੈਂ ਹੁਣੇ ਲੈ ਡਿਆ ਗੱਲ ਕਰਨ, ਮੈਂ ਕਿਹਾ ਮੇਰੇ ਮਾਮੇ ਦਾ ਮੁੰਡਾ ਹੈ।
ਅੱਛਾ ਅੱਛਾ।
ਹਾਂ, ਕਿੱਦਾਂ ਫਿਰ ਸਲੂਨ ਫਿਰ ਆਪਣਾ ਵਧੀਆ ਲੱਗਾ?
ਹੁਣ ਇੱਕ ਨੰਬਰ ਵਧੀਆ ਬਣਿਆ।
ਕਹਿੰਦਾ ਮੈਂ ਮਿਲਣ ਵਾਸਤੇ, ਤੇ ਮੈਂ ਕਿਹਾ ਕਿਹੜੀ ਗੱਲ ਆ, ਮੈਂ ਕਿਹਾ ਤੂੰ ਬਹਿ ਟੌਰ ਨਾਲ, ਆਪਣੇ ਘਰ ਵਾਲੀ ਗੱਲ ਆ ਇੱਥੇ।
ਹਾਂ, ਵਧੀਆ। ਹਾਂਜੀ।
ਠੀਕ ਆ। ਲੈ ਵੀ ਮੁੰਡਾ ਚੱਲਿਆ ਹੁਣ। ਸ਼ੀਸ਼ਿਆਂ ਤੇ ਸਮੋਕ ਜੀ ਜੰਮ ਜਾਂਦੀ, ਬਾਹਰ ਕੋਈ ਲੱਭਦਾ ਨਹੀਂ ਗੁਰੂ। ਮੈਂ ਕਿਹਾ ਸ਼ੀਸ਼ੇ ਸਮੋਕ ਜੀ ਜੰਮ ਜਾਂਦੀ, ਉਧਰੋਂ ਮੈਂ ਸ਼ਾਹ ਹੋਣੀ ਆ ਕੇ ਨਾਲ ਹੀ। ਸਮੋਕ ਵੇਖੋ ਕਿੱਦਾਂ ਜੰਮ ਗਈ ਆ। ਹੋ ਮੰਦੇ ਹਾਲ ਹੋਏ ਪਏ ਸ਼ੀਸ਼ਿਆਂ ਦੇ। ਆ ਸ਼ੀਸ਼ਾ ਹੁਣੇ ਖੋਲਿਆ, ਥੋੜੀ ਘਟੀ ਆ। ਮੈਂ ਆ ਗਿਆ ਘਰੇ ਤੇ ਮੈਂ ਚੱਲਿਆ, ਮੈਂ ਆਪਣਾ ਅੰਮ੍ਰਿਤਸਰ ਚੱਲਿਆ ਸਮਾਨ ਲੈਣ ਵਾਸਤੇ ਭਾਜੀ ਦੇ ਨਾਲ, ਠੀਕ ਆ? ਤਾਂ ਹੀ ਕਰਕੇ ਥੋੜੀ ਜਿਹੀ ਗੱਡੀ 'ਚ ਹਵਾ ਡਿਆ ਸੀ ਕਿ ਭਰਨਾ।
ਰੋਟੀ।
ਰੋਟੀ ਆਣ ਕੇ ਖਾਣਾ ਵੇਖਦਾ, ਨਾ ਹੋਇਆ ਤੇ ਮੈਂ ਤਾਂ ਰਸਤੇ 'ਚੋਂ ਖਾ ਲਾਂਗੇ।
ਰੋਟੀ ਪੱਕੀ ਖਾ ਇੱਥੇ।
ਹੈਂ?
ਰੋਟੀ ਪੱਕੀ
ਆਣ ਕੇ ਖਾਣਾ ਫਿਰ ਮੈਂ ਆਪੇ ਖਾ ਲੂੰਗਾ, ਤੁਸੀਂ ਸੌਂ ਜਾਓ ਵੀ, ਠੀਕ ਆ?
ਖਾ ਲੇਗਾ?
ਹਾਂ ਹਾਂ ਹਾਂ, ਮੈਂ ਖਾ ਲਾਂਗਾ ਯਾਰ, ਦੱਸ।
ਅੰਗੂਠੇ ਨੂੰ ਮੋੜ ਮਾੜਨਾ ਚੰਗਾ।
ਨਹੀਂ, ਅੰਗੂਠੇ ਨੂੰ ਥੋੜੀ ਮੋੜਦਾ ਮੈਂ, ਅੰਗੂਠਾ ਠੀਕ ਹੀ ਹੈ।
ਦਵਾਈ ਖਾ ਲਾ ਫਿਰ।
ਆਹੋ, ਦਵਾਈ ਵੀ ਆਣ ਰੋਟੀ ਖਾਊਂ, ਮੁੜ ਕੇ ਘਬਰਾਹਟ ਹੋਊਗੀ ਫਿਰ। ਆਣੇ ਖਾ ਲੂੰਗਾ, ਕੋਈ ਨਾ।
ਐ ਬਈ ਇਹ ਟੋਲ ਲੰਘ ਗਏ ਹੁਣ ਆਪਾਂ ਤੇ ਜਾ ਰਹੇ ਹਾਂ, ਨਾਲ ਭਰਾ ਵਾ। ਭਰਾ ਅੱਜ ਸਵੇਰ ਦਾ ਹੈ ਨਹੀਂ ਇੱਥੇ, ਗਿਆ ਸੀ ਕਿਤੇ ਕੰਮ ਸੀਗਾ ਤੇ ਮੈਨੂੰ ਕਹਿੰਦੇ ਥੋੜਾ ਸਮਾਨ ਲਿਆਉਣਾ ਵਾ, ਤੇ ਮੈਂ ਕਿਹਾ ਚਲੋ ਜਾ ਵੜਦੇ ਆ। ਤੇ ਅੱਜ ਧੁੰਦ ਦਾ ਹੈ ਨਹੀਂ ਆ, ਠੀਕ ਹੀ ਆ ਵੀ, ਮੌਸਮ ਵਧੀਆ ਆ। ਪਹੁੰਚ ਗਏ ਆਪਾਂ ਅੰਮ੍ਰਿਤਸਰ। ਹੁਣ ਇੱਥੇ ਪਹਿਲਾਂ ਮੈਨੇਜਰ ਨੂੰ ਲੈਪਟਾਪ ਦੇ ਦਈਏ ਵੀ, ਉਹ ਪਿੱਛੇ ਪਿਆ ਹੋਇਆ ਲੈਪਟਾਪ, ਸ਼ਾਇਦ ਇੱਥੇ ਕਿਤੇ ਡਿੱਗ ਪਿਆ ਹੋਵੇ, ਕੋਈ ਪਤਾ ਨਹੀਂ, ਪਿਆ ਇੱਥੇ ਮਗਰ, ਤੇ ਉਹ ਦੇ ਦਈਏ ਪਹਿਲਾਂ ਲੈਪਟਾਪ ਤੇ ਫਿਰ ਵਾਪਸ ਆਉਂਦੇ ਆ ਫਿਰ ਪੁਤਲੀ ਘਰ। ਲੈ ਵੀ ਹੁਣ ਫੜਾਈਏ ਇੱਥੇ ਲੈਪਟਾਪ। ਲਓ ਜੀ, ਅਮਾਨਤ ਆਪਣੀ ਤੇ ਫੜੋ ਪਹਿਲਾਂ।
ਆ ਜਾਓ।
ਠੀਕ ਆ ਜੀ, ਸਮਾਨ ਤੇ ਆਪਾਂ ਸਾਰਾ ਲੈ ਲਿਆ ਆ ਤੇ ਬਾਕੀ ਲੈਪਟਾਪ ਮੈਨੇਜਰ ਨੂੰ ਫੜਾਤਾ। ਉੱਥੇ ਤੇ ਜ਼ਿਆਦਾ ਟਾਈਮ ਨਹੀਂ ਰੁਕੇ, ਵੱਧ ਤੋਂ ਵੱਧ 5-7 ਮਿੰਟ ਰੁਕੇ ਹੋਣੇ ਜ਼ਿਆਦਾ। ਤੇ ਸਮਾਨ ਲੈਂਦਿਆਂ ਵੀਰ ਨੇ ਚਾਹ ਚੂਹ ਬਣਾ ਲਈ, ਫਿਰ ਉੱਥੇ ਰੁਕ ਗਏ ਆ। ਮੈਂ ਤੇ ਭਾਈ ਨੇ ਕਹਿਣਾ ਨਹੀਂ ਚਾਹ ਪੀਣੀ, ਪਰ ਕਹਿੰਦੇ ਨਹੀਂ ਯਾਰ, ਬੰਦਾ ਗੁੱਡ ਹੀ ਉਦਾਂ। ਤੇ ਬਾਕੀ ਆਹ ਸਮਾਨ ਲੈ ਲਿਆ ਆਪਾਂ, ਮਗਰ ਰੱਖਿਆ ਹੋਇਆ ਵੇਖੋ। ਹੁਣ ਚੱਲੇ ਆ ਇੱਧਰ। ਆਹ ਖਾਲਸਾ ਕਾਲਜ ਆ, ਆਹੋ ਉਹੀ ਆ। ਪਹੁੰਚ ਗਏ ਆਪਾਂ ਘਰੇ, ਆਪਣੇ ਰੋਡ ਵੱਲ ਪਹੁੰਚ ਗਏ। ਬਸ ਹੁਣ ਘਰ ਨੇੜੇ ਹੀ ਆਪਣਾ। ਫਿਰ ਭਾਈ ਨੂੰ ਉਤਾਰ ਦਿੱਤਾ ਹੈ ਉਹਨਾਂ ਦੀ ਗਲੀ ਲਾਗੇ ਤੇ ਮੈਂ ਪਹੁੰਚ ਗਿਆ ਆਪਣੇ ਘਰੇ। ਹੁਣ ਲਾਈਏ ਹੁਣ ਗੱਡੀ ਅੰਦਰ। ਗਲੀ 'ਚ ਗੱਡੀ ਕੋਈ ਵੀ ਲੱਗੀ ਨਹੀਂ ਲੱਗੀ ਕੋਈ ਵੀ। ਬਾਬਾ ਹਨੇਰਾ ਹੋ ਗਿਆ ਯਾਰ, ਕਰਦਿਆਂ ਕਰਦਿਆਂ ਬਹੁਤ ਹਨੇਰਾ ਹੋ ਗਿਆ ਯਾਰ। ਕਿੰਨਾ ਸੁੱਖ ਤੇ ਨਿਕਲਿਆ ਸੀ, ਕਿੰਨਾ ਟਾਈਮ ਲਾਤਾ ਹੈ। ਮੈਂ ਬਾਹਰੋਂ ਬੂਹਾ ਮਾਰ ਗਿਆ ਸੀਗਾ ਤੇ ਮੰਮੀ ਤੇ ਡੈਡੀ ਤੇ ਸੁੱਤੇ ਨੇ, ਤੇ ਹੁਣ ਮੈਂ ਖਾਣਾ ਰੋਟੀ। ਕੀ ਬਣਾਇਆ ਵੇਖੀਏ। ਆਲੂ ਮਟਰ, ਵਧੀਆ ਚੀਜ਼ ਬਣੀ ਵੈਸੇ। ਹਾਂ, ਮੰਮੀ ਸੁੱਤੀ ਹੈ, ਮੱਠੀ ਜਿਹੀ ਆਵਾਜ਼ ਕਰ ਤੇ ਕਹਿੰਦੇ ਜਵਾਨੇ ਟੀਵੀ ਡਈ ਵੇਖਣ। ਤੈਨੂੰ ਮੰਮੀ ਪਤਾ ਨਹੀਂ ਲੱਗਾ ਜਦੋਂ ਮੈਂ ਆਇਆ?
ਪਤਾ ਮੈਨੂੰ ਸਾਰਾ, ਬੂਹਾ ਖੜਕਿਆ ਵਾ ਚਾਬੀ ਨਾਲ।
ਅੱਛਾ ਅੱਛਾ।
ਉੱਥੇ ਮੈਂ ਫਿਰ ਆਪਣੇ ਕਮਰੇ 'ਚ ਬਹਿ ਗਿਆ ਫਿਰ ਤੂੰ।
ਨਹੀਂ, ਮੈਂ ਰੋਟੀ ਡਿਆ ਖਾਣ ਕੇ ਮੈਂ ਨਾ ਉੱਥੋਂ ਝਾਤੀ ਮਾਰੀ, ਮੈਂ ਕਿਹਾ ਸੁੱਤੀ ਮੰਮੀ ਤੇ ਮੈਂ ਡੈਡੀ ਉੱਥੇ ਸੁੱਤੇ ਨੇ ਅੰਦਰ। ਅੱਛਾ, ਤੇ ਡੈਡੀ ਸੌਂ ਗਏ ਤੇ ਤੂੰ ਟੀਵੀ ਡਈ ਆ ਵੇਖਣ।
ਨਹੀਂ, ਮੈਂ ਤੈਨੂੰ ਉਡੀਕਣ ਡਈ ਹਾਂ ਤੇ ਮੈਨੂੰ ਪਤਾ ਲੱਗ ਗਿਆ ਤੂੰ ਆਇਆ ਵਾ।
ਹੈਂ। ਤੂੰ ਆਵਾਜ਼ ਵੀ ਨਹੀਂ ਦਿੱਤੀ ਤੇ ਮੈਂ ਕਿਹਾ ਮੈਂ ਅੱਛਾ ਅੱਛਾ ਅੱਛਾ, ਚੱਲ ਕੋਈ ਨਹੀਂ, ਠੀਕ ਆ।
ਮੈਂ ਆਵਾਜ਼ ਉਦਾਂ ਨੀ ਦਿੱਤੀ, ਮੈਂ ਕਿਹਾ ਚਲੋ। ਹਾਂ।
ਠੰਡ ਬਹੁਤ ਪਰ ਬੱਲੇ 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 ਠੰਡ ਬੜੀ, ਪਰ ਉੱਦਾਂ ਧੁੰਦ ਨਹੀਂ ਪਈ, ਉੱਦਾਂ ਠੀਕ ਹੀ ਆ।
ਆਇਆ ਇੱਥੇ ਬਿਸਤਰਾ ਤੇਰਾ ਨਿੱਘਾ ਕੀਤਾ ਹਾਂ।
ਹਨਾ, ਕੋਈ ਨਹੀਂ, ਉੱਦਾਂ ਇਹ ਵੀ ਠੀਕ ਹੀ ਰਿਹਾ, ਧੁੰਦ ਧੰਦ ਹੈ ਨਹੀਂ ਮਾਸਾ ਵੀ।
ਅੱਛਾ।
ਹਾਂ, ਉਹ ਠੀਕ ਹੀ ਕੰਮ ਧੁੰਦ ਵਾਲਾ ਤੇ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੁਣ ਟੀਵੀ ਬੰਦ ਕਰ ਦਈਏ ਵੀ। ਯਾਰ ਹੁੰਦਾ ਹੀ ਨਹੀਂ ਬੰਦ, ਇੱਕ ਤੇ ਅੰਗੂਠਾ ਹੀ ਨਹੀਂ ਕੰਮ ਕਰਦਾ ਚੰਗੀ ਤਰ੍ਹਾਂ, ਮਸਾਂ ਹੀ ਕਿਤੇ ਨੱਪਦਾ ਈ। ਚਲੋ ਕੋਈ ਨਹੀਂ, ਹੌਲੀ ਹੌਲੀ ਦਵਾਈ ਖਾ ਲਈਏ, ਦਵਾਈ ਜ਼ਰੂਰੀ ਹੈ ਅੰਗੂਠੇ ਦੀ। ਤੇ ਮੰਮੀ ਚਲੇ ਗਏ ਨੇ ਹੁਣ ਅੰਦਰ, ਮੈਂ ਇੱਥੇ ਸੌਂ ਜਾਣਾ ਆ। ਤੇ ਚਲੋ ਠੀਕ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।